ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Sharma Dairy farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜੇ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ, ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜੇ ਕਿਸੇ ਮੇਰੇ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ ਦੋਸਤੋ। ਆਪਣਾ ਮੋਬਾਈਲ ਨੰਬਰ ਇਕਾਨਵੇਂ ਇੱਕ ਸੌ ਬਵੰਜਾ ਪੈਂਹਠ ਸੱਤ ਸੌ ਨੱਬੇ। ਦੋਸਤੋ, ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਇੱਕ ਦੂਜਾ ਸੂਆ ਤਾਜੀ ਸੂਈ ਵੈੜ ਦੀ ਵੀਡੀਓ ਕਵਰ ਕਰਕੇ ਦਿਖਾ ਰਹੇ ਹਾਂ। ਐਡਰੈਸ ਤੇ ਜਾਣਕਾਰੀ ਆਪਾਂ ਵੀਰਾਂ ਤੋਂ ਪੁੱਛ ਕੇ ਦਿੰਦੇ ਹਾਂ। ਬਾਈ ਸਤਿ ਸ੍ਰੀ ਅਕਾਲ ਵੀਰੇ, ਨਾਮ ਐਡਰੈਸ ਕਨਫਰਮ ਕਰਵਾ ਦਿਓ ਆਪਣਾ।
ਸਤਿ ਸ਼੍ਰੀ ਅਕਾਲ ਬਾਈ। ਬਾਈ ਨਾਮ ਲਖਵਿੰਦਰ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ।
ਨਾਮ ਲਖਵਿੰਦਰ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਤੇ ਮੋਬਾਈਲ ਨੰਬਰ ਕਿੰਨਾ ਲਖਵਿੰਦਰ?
ਪਚੱਤਰ ਅਠਾਸੀ ਤਿਰਾਸੀ ਇੱਕ ਬੱਤੀ।
ਪੰਝੱਤਰ ਜ਼ੀਰੋ ਅਠਾਸੀ ਤਿਰਾਸੀ ਇੱਕ ਸੌ ਬੱਤੀ। ਤੇ ਜਿਹੜੀ ਲਖਵਿੰਦਰ ਸਕਰੀਨ ਤੇ ਆਪਾਂ ਵਹਿੜ ਦੇਖੀ ਜਾਂਦੇ ਵੀਰੇ, ਕਿੰਨਵਾਂ ਸੂਆ ਵੀਰੇ?
ਦੂਜਾ ਸੂਆ ਭਰਾ, ਤੀਜਾ ਦਿਨ ਅੱਜ।
ਦੂਜਾ ਸੂਆ। ਕੈ ਦਿਨ ਹੋ ਗਏ ਸੂਈ ਨੂੰ? ਦੂਜਾ ਸੂਆ, ਤਿੰਨ ਦਿਨਾਂ ਦੀ ਸੂਈ ਹੈ ਤੇ ਮਾਂਗਰ ਦੋਸਤੋ ਮਾਂਗਰ ਬੱਸਾ ਗਾ, ਤਿੰਨ ਦਿਨਾਂ ਦੀ ਵਹਿੜ ਸੂਈ ਹੈ ਤੇ ਹੁਣ ਹਾਜ਼ਰ ਦੁੱਧ ਕਿੰਨਾ ਕਾ ਲਖਵਿੰਦਰ?
ਮਗਰ ਬੱਸਾ। ਹੁਣ ਹੋਊ ਬਾਈ ਤੇਰਾਂ ਚੌਦਾਂ ਕਿਲੋ ਦਾ।
ਦੋਸਤੋ ਤੇਰਾਂ ਚੌਦਾਂ ਕਿਲੋ ਦੁੱਧ ਐਨ ਹਾਜ਼ਰ ਹੈਗਾ। ਸੀਲ ਸੰਤ ਠੰਡਾ ਸੁਭਾਅ ਵਹਿੜ ਦਾ, ਬੱਚਾ ਪ੍ਰੋਪਰ ਆਪਣਾ ਲਾਇਆ ਹੋਇਆ ਵਹਿੜ ਨੂੰ। ਤਿੰਨ ਦਿਨਾਂ ਦੀ ਵਹਿੜ ਸੂਈ ਹੈਗੀ ਤੇ ਹੁਣ ਹਾਜ਼ਰ ਦੁੱਧ ਕਿੰਨਾ ਲਖਵਿੰਦਰ?
ਤੇਰਾਂ ਊਂ ਹਾਜ਼ਰ ਤਾਂ ਭਰਾ ਪੰਦਰਾਂ ਕਿਲੋ, ਆਪਾਂ ਕਿਲੋ ਘੱਟ ਦਾ ਚੌਦਾਂ ਕਿਲੋ ਦਾ ਆਪਣੇ ਘਰੋਂ ਮਿਣ ਕੇ ਲੈ ਜੇ ਯਾਰ।
ਦੋਸਤੋ ਵੀਰ ਕਹਿੰਦਾ ਵੀ ਤਿੰਨ ਦਿਨਾਂ ਦੀ ਸੂਈ ਥੱਲੇ ਦੁੱਧ ਪੰਦਰਾਂ ਹੀ ਆ, ਆਪਾਂ ਚੌਦਾਂ ਕਹਿ ਕੇ ਦੇਵਾਂਗੇ। ਨਾੜੂਆ ਬਿਲਕੁਲ ਨਾਲ ਆ ਬੱਚੇ ਦਾ, ਦੇਖਦੇ ਹੋ ਲੈਰੀ ਲੋਈਆਂਗੀ ਤੇ ਫੁੱਲ ਵੱਡਾ ਕੱਦ ਕਾਠ, ਜਾਤ ਬਰੀਡ ਵਾਲੀ ਦੋਸਤੋ ਵਹਿੜ ਹੈਗੀ। ਸੀਲ ਸੰਤ ਠੰਡਾ ਸੁਭਾਅ, ਜਗਾਲੀ ਵਹਿੜ ਪੱਟੀ ਜਾਂਦੀ ਹੈ, ਕੋਈ ਲੱਤ ਛਾੜ ਵਾਲਾ ਕੰਮ ਨਹੀਂ। ਨਿਆਣਾ ਵੀਰ ਕਹਿੰਦਾ ਵੀ ਪਾਉਣਾ ਹੋਇਆ ਪਾ ਸਕਦੇ ਹੋ, ਨਹੀਂ ਪਾਉਣਾ ਨਾ ਪਾ ਸਕਦੇ ਹੋ। ਟੌਪ ਦੀ ਦੋਸਤੋ ਬਰੀਡ ਆ, ਫੇਸ ਕੁਆਲਿਟੀ ਦੇਖ ਲਓ, ਬਿਊਟੀ ਪੱਖੋਂ ਵੀ ਦੋਸਤੋ ਸਾਰੀ ਕਰੈਕਟਰ ਬੱਸੀ ਚ ਓਕੇ ਦੀ ਰਿਪੋਰਟ ਨੇ। ਬਾਕੀ ਹਵਾਨੇ ਤੇ ਬੇਂਜ ਬੂੰਜ ਦੇਖ ਲਓ, ਚੰਗਾ ਦੁੱਧ ਦੇਣਾ ਦੋਸਤੋ ਵਹਿੜ ਨੇ। ਮਿਲਕ ਵੇਨ ਰੱਸੇ ਵਰਗੀ ਹੈ, ਰੱਸਾ ਪੈਪ ਵਰਗੀ ਜਿਵੇਂ ਆਪਾਂ ਕਹਿ ਦਿੰਦੇ ਹੈਗੇ। ਥਣ ਹਵਾਨੇ ਦੀ ਬਿਲਕੁਲ ਸਾਫ਼ ਆ, ਕੰਪੈਕਟ ਅਡਰ ਆ। ਬਾਕੀ ਲਖਵਿੰਦਰ ਤੋਰ ਕੇ ਦਿਖਾ ਦੇ ਦੋਸਤੋ, ਤੋ ਤੋਰੇ ਪੱਖੋਂ ਆਪਾਂ ਤੁਹਾਨੂੰ ਚੈੱਕ ਕਰਵਾ ਦਿੰਦੇ ਹੈਗੇ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚਾਹੁੰਦੀ ਹੈ ਤਾਂ ਲਖਵਿੰਦਰ ਨਾਲ ਕੰਟੈਕਟ ਕਰ ਲਓ, ਜੈਨੂਇਨ ਰੇਟ ਵੀਡੀਓ ਦੇ ਵਿੱਚ ਹੀ ਹੋਊਗਾ। ਹਵਾਨਾ ਨਾਲ ਦੋਸਤੋ ਨਾੜਾਂ ਨਾਲ ਹਵਾਨਾ ਗੁੰਦਿਆ ਪਿਆ ਦੇਖ ਸਕਦੇ ਹੋਗੇ। ਮੂਹਰੇ ਮਗਰ ਦਾ ਹਵਾਨਾ ਨਿਖੜਵਾਂ ਥਣ ਲੱਗਿਆ ਮੁੱਠੀ ਵਾਲਾ। ਬਾਕੀ ਕੰਪੈਕਟ ਅਡਰ ਲੱਗਿਆਗਾ, ਮਸਟਾਈਟਸ ਰਹਿਤ ਅਡਰ ਇਹਨੂੰ ਆਪਾਂ ਕਹਿ ਸਕਦੇ ਹਾਂਗੇ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚਾਹੁੰਦੀ ਹੈ ਤਾਂ ਵੀਰ ਲਖਵਿੰਦਰ ਨਾਲ ਜ਼ਰੂਰ ਕੰਟੈਕਟ ਕਰ ਲਿਓ, ਜੈਨੂਇਨ ਰੇਟ ਹੋਊਗਾ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚਾਹੁੰਦੀ ਹੈ ਲਖਵਿੰਦਰ ਨਾਲ ਜ਼ਰੂਰ ਕੰਟੈਕਟ ਕਰ ਲਿਓ। ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ, ਮੋਬਾਈਲ ਨੰਬਰ ਪੰਝੱਤਰ ਜ਼ੀਰੋ ਅਠਾਸੀ ਤਿਰਾਸੀ ਇੱਕ ਸੌ ਬੱਤੀ। ਬੱਚਾ ਲਾ ਕੇ ਦੋਸਤੋ ਪ੍ਰੋਪਰ ਤੁਹਾਨੂੰ ਧਾਰਾਂ ਮਾਰ ਕੇ ਦਿਖਾਵਾਂਗੇ, ਜੈਨੂਇਨ ਜਿਹਾ ਰੇਟ ਵੀਰ ਤੋਂ ਵੀਡੀਓ ਦੇ ਵਿੱਚ ਹੀ ਕਰਵਾ ਦਿਆਂਗੇ। ਲਖਵਿੰਦਰ ਬੱਚਾ ਛੱਡ ਕੇ ਵੀਰੇ ਧਾਰਾਂ ਮਾਰ ਕੇ ਦਿਖਾ ਦੇ। ਦੋਸਤੋ ਆਹ ਦੇਖ ਸਕਦੇ ਹੋ ਬੱਚਾ ਤੁਹਾਨੂੰ ਆਪਾਂ ਚੁੰਗਦਾ ਦਿਖਾਤਾ ਤੇ ਵੀਰੇ ਪਾਲਾ ਲਖਵਿੰਦਰ ਨਿਆਣਾ।
ਮੈਂ ਲੈ ਤੂੰ ਮਾਰਦਾ, ਲੈਣਾ ਪਾ ਕੇ ਮਾਰ ਦੂੰ।
ਪਹਿਲਾਂ ਬਿਨਾਂ ਨਿਆਣੇ ਤੋਂ ਹੀ ਮਾਰਦੇ ਕੋਈ। ਦੋਸਤੋ ਵੀਰ ਕਹਿੰਦਾ ਵੀ ਬਿਨਾਂ ਨਿਆਣੇ ਤੋਂ ਵੀ ਧਾਰਾਂ ਮਾਰ ਦੇਣੇ ਤੇ ਨਿਆਣਾ ਪਾ ਕੇ ਵੀ ਮਾਰ ਦਿਆਂਗੇ। ਮੂਹਰਲਿਆਂ ਚੋਂ ਵੀ ਮਾਰਦੇ ਵੀਰੇ।
ਦੋਸਤੋ ਚੋਣ ਚਵਾ ਦੀ ਹੈਗੀ ਐਨ, ਵੀਰ ਕਹਿੰਦਾ ਵੀ ਇੱਕ ਨੰਬਰ, ਬੇਝਿਜਕ ਹੋ ਕੇ ਵਹਿੜ ਦਾ ਸੌਦਾ ਕਰ ਲਓ। ਜੇ ਕਿਸੇ ਮੇਰੇ ਵੀਰ ਨੇ ਆਨਲਾਈਨ ਮੰਗਾਉਣੀ ਆ, ਆਨਲਾਈਨ ਵੀ ਬੇਝਿਜਕ, ਧੱਕਾ ਦੇ ਕੇ ਵੀਰ ਕਹਿੰਦਾ ਵੀ ਸਾਈਡ ਤੇ ਕਰਨੀ ਪੈਂਦੀ ਹੈ ਚਵਾਈ ਵੇਲੇ, ਉਹ ਕੰਮ ਨਹੀਂ ਹੈਗਾ ਵੀ ਲੱਤ ਮਾਰ ਕੇ ਵਹਿੜ ਪਰੇ ਹੋ ਜੂਗੀ। ਘਰ ਤੱਕ ਦੀ ਤੁਹਾਡੇ ਗਾਰੰਟੀ ਹੋਊ, ਪ੍ਰੋਪਰ ਜੇਰ ਦੀ ਗਾਰੰਟੀ ਹੈ।
ਲੱਤ ਹੱਥ
ਵੀਰ ਕਹਿੰਦਾ ਵੀ ਆਪਣੇ ਘਰ ਹੀ ਪਈ ਹੈ, ਜੇਰ ਦੀ ਵੀਡੀਓ ਵੀ ਆਪਣੇ ਕੋਲ ਹੀ ਹੈ। ਪਿੰਡੋਂ ਹੀ ਦੋਸਤੋ ਵਹਿੜ ਵੀਰ ਕਹਿੰਦਾ ਵੀ ਲਈ ਹੈ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚਾਹੁੰਦੀ ਹੈ ਤਾਂ ਲਖਵਿੰਦਰ ਨਾਲ ਕੰਟੈਕਟ ਕਰ ਲਿਓ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਤੇ ਲਖਵਿੰਦਰ, ਰੇਟ ਕੀ ਹੋਊਗਾ ਵੀਰੇ ਇਹਦਾ ਲੈਣ ਦੇਣ ਵਾਲਾ?
ਮੁੱਲ ਦਾ ਕਿੰਨਾ ਮਰਜ਼ੀ ਕਰਾ ਲਾ ਬਾਈ, ਨੱਬੇ ਕਰਾ ਲਾ, ਪਚਾਨਵੇਂ ਕਰਾ ਲਾ।
ਤੇ ਲਖਵਿੰਦਰ, ਰੇਟ ਕੀ ਹੋਊਗਾ ਜੈਨੂਅਨ ਜਾਂ ਵੀਰੇ?
ਹਾਂ ਨਹੀਂ ਕਰਦੀ।
ਜਮਾ ਹਾਂ ਨਾ।
ਪਚਾਸੀ ਹਜ਼ਾਰ ਦੀ ਦੇ ਦਾਂਗੇ।
ਦੋਸਤੋ ਵੀਰ ਕਹਿੰਦਾ ਵੀ ਪਚਾਸੀ ਹਜ਼ਾਰ ਦੀ ਵਹਿੜ ਦੇਵਾਂਗੇ, ਮੁੱਲ ਨੱਬੇ ਪਚਾਨਵੇਂ ਕੁਛ ਕਰਾ ਲਓ। ਚਾਰੇ ਪਾਸਿਆਂ ਤੋਂ ਦੋਸਤੋ ਆਪਾਂ ਤੁਹਾਨੂੰ ਵਹਿੜ ਦਿਖਾਤੀ, ਕਿਸੇ ਪਾਸੇ ਵੀ ਹੱਥ ਧਰਾਣੀ, ਕੋਈ ਗੋਡਾ ਨਹੀਂ ਸੁੱਜਿਆ, ਕੋਈ ਪੈਰਾਂ ਦੀ ਕੱਚੀ ਨਹੀਂ ਹੈਗੀ। ਦੂਜਾ ਸੂਆ ਜਿਹਨਾਂ ਨੂੰ ਸੂਈ ਆ, ਤਾਜ਼ੀ ਸੂਈ ਆ। ਬਾਕੀ ਆ ਚਵਾਈ ਦੇਖ ਲਓ ਦੋਸਤੋ, ਬਿਲਕੁਲ ਐਨ ਪੋਲੀ ਚਵਾਈ ਆ ਤੇ ਮੂਹਰਲਿਆਂ ਚ ਵੀ ਮਾਰਦੇ ਲਖਵਿੰਦਰ ਧਾਰਾਂ। ਦੋਸਤੋ ਹਵਾਨੇ ਤੇ ਹਜੇ ਵਾਦੀ ਆ ਧਾਰਾਂ।
ਇੱਥੋਂ ਪੈਰ ਨਹੀਂ ਚੱਕਦੀ, ਇੱਥੇ ਧਰ ਲੈ ਕਰਾਂਗਾ ਨੇ।
ਦੋਸਤੋ ਵੀਰ ਕਹਿੰਦਾ ਵੀ ਪੈਰ ਨਹੀਂ ਚੱਕਦੀ, ਜਿੱਥੇ ਧਰ ਲਿਆ ਲੱਤ ਛੱਡ ਦਾ ਤੁਸੀਂ ਵਰਕਾ ਹੀ ਪਾੜ ਦਿਓ। ਜੈਨੂਇਨ ਰੇਟ ਪਚਾਸੀ ਹਜ਼ਾਰ, ਘਰੇ ਆਏ ਬੰਦੇ ਦਾ ਮਾਣ ਤਾਣ ਜ਼ਰੂਰ ਹੋਊਗਾ। ਬਾਦੀ ਦੋਸਤੋ ਥੋੜੀ ਹੈਗੀ ਆ, ਥਣ ਬਹਿੜ ਨੇ ਹੋਰ ਵੀ ਕੱਢਣਾ, ਕਿਉਂਕਿ ਜੈਨੂਇਨ ਦੂਜਾ ਸੂਆ, ਪਹਿਲੇ ਸੂਏ ਮਾਲਕਾਂ ਦੀ ਹੱਥੀਂ ਚੋਈ ਹੋਈ ਹੈ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚਾਹੁੰਦੀ ਹੈ ਤਾਂ ਵੀਰ ਲਖਵਿੰਦਰ ਨਾਲ ਕੰਟੈਕਟ ਕਰ ਲਿਓ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ, ਰੇਟ ਪਚਾਸੀ ਹਜ਼ਾਰ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ।